ਜੀ, ਕਿੱਦਾਂ ਸਾਰੇ? ਅੱਜ ਦੀ ਵੀਡੀਓ 'ਚ ਸਾਰਿਆਂ ਦਾ ਸਵਾਗਤ ਹੈ। ਅੱਜ ਵੀਡੀਓ ਆਪਣੀ ਫੇਰ ਹੈਗੀ ਜਾਨਵਰਾਂ ਬਾਰੇ ਹੈਗੀ, ਆਪਣੇ ਬਾਰੇ, ਮੱਝਾਂ ਬਾਰੇ। ਆਪਾਂ ਦੋ ਤਿੰਨ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਮੱਝਾਂ ਬਾਰੇ, ਮੱਝਾਂ ਦੇ ਖਰਚ ਬਾਰੇ ਆਪਾਂ ਦੱਸਿਆ ਜੀ ਵੀ ਕੀ ਕੁਛ ਖਰਚਾ ਆਉਂਦਾ। ਉਹਦੇ ਕਮੈਂਟ ਆਏ ਸੀ ਕੁਝ ਵੀਰਾਂ ਦੇ, ਬਹੁਤ ਵਧੀਆ ਰਿਸਪੌਂਸ ਆਇਆ ਵੀਡੀਓ ਨੂੰ, ਵਧੀਆ ਪਿਆਰ ਦੇ ਰਹੇ ਹੋ ਤੁਸੀਂ, ਵਧੀਆ ਚੱਲ ਰਹੀ ਹੈ ਵੀਡੀਓ ਆਪਣੀ, ਵਿਊ ਆ ਰਹੇ ਨੇ ਲਗਾਤਾਰ ਵਧੀਆ। ਅੱਜ ਆਪਾਂ ਉਹ 'ਚੋਂ ਕਮੈਂਟਾਂ ਦੇ ਜਵਾਬ ਨੇਗੇ, ਉਹਦੇ ਵਿੱਚ ਆਪਾਂ ਨੇ ਤੂੜੀ ਦਾ ਤੇ ਚਾਰੇ ਦਾ ਉਹ ਨਹੀਂ ਲਾਇਆ ਗਾ, ਮਤਲਬ ਹਰੇ ਦਾ ਆਪਾਂ ਕੋਈ ਖਰਚਾ ਨਹੀਂ ਲਾਇਆ ਤੇ ਕਿਉਂ ਆਪਾਂ ਆਮ ਜ਼ਿਮੀਂਦਾਰਾਂ ਘਰਾਂ ਚੋਂ ਆ, ਆਪਣੇ ਤੂੜੀ ਚਾਰਾ ਆਮ ਹੀ ਹੁੰਦਾ ਹੈਗਾ। ਆਪਾਂ ਉਹਦੇ ਵੈਸੇ ਜੇ ਆਪਾਂ ਡੈਰੀ ਫਾਰਮਿੰਗ ਵਾਲੇ ਜਾਂ ਜਿਹੜੇ ਹਰਾ ਚਾਰਾ ਮੁੱਲ ਲੈਂਦਾ, ਉਹਦੇ ਬਾਰੇ ਆਪਾਂ ਗੱਲ ਕਰੀਏ ਵੀ ਕਿੰਨਾ ਕੁ ਖਰਚਾ ਆਉਂਦਾ ਤੂੜੀ ਤੇ ਚਾਰੇ ਦਾ। ਮੰਨ ਕੇ ਚੱਲੋ ਇੱਕ ਡੰਗਰ ਪੰਦਰਾਂ ਤੋਂ ਵੀਹ ਕਿੱਲੋ ਦੇ ਤਕਰੀਬਨ ਤੂੜੀ ਖਾਂਦਾ, ਪੈਂਤੀ ਚਾਲੀ ਰੁਪਇਆ ਖਰਚਾ, ਚਾਲੀ ਕੁ ਰੁਪਏ ਮੰਨ ਕੇ ਚੱਲੋ ਤੂੜੀ ਦੇ, ਚਾਲੀ ਪੰਜਾਹ ਰੁਪਏ ਹੋ ਗਏ ਉਹਦੇ, ਪੰਜਾਹ ਕੁ ਰੁਪਏ ਮੰਨ ਕੇ ਚੱਲੋ ਵੀ ਹਰੇ ਦੇ, ਸੌ ਸੌ ਕੁ ਰੁਪਇਆ ਖਰਚਾ ਮੰਨ ਕੇ ਚੱਲੋ, ਤਾਂ ਤਿੰਨ ਹਜ਼ਾਰ ਮਹੀਨੇ ਦਾ ਹੋ ਗਿਆ। ਸਾਲ ਦਾ ਉਹੀ ਬਾਰਾਂ ਤੀਹ ਛੱਤੀ, ਛੱਤੀ ਹਜ਼ਾਰ ਰੁਪਇਆ ਆਪਾਂ ਬਹੱਤਰ ਪਝੱਤਰ ਹਜ਼ਾਰ ਰੁਪਇਆ ਬਚਾ ਦੀ, ਛੱਤੀ ਹਜ਼ਾਰ ਉਹ 'ਚੋਂ ਨਿਕਲ ਜੂਗਾ ਵੀ ਚਾਲੀ ਕੁ ਹਜ਼ਾਰ ਰੁਪਏ ਫਿਰ ਵੀ ਮੱਝ ਛੱਡਦੀ ਆ। ਬਾਕੀ ਜਿਹਦੇ ਕੋਲ ਆਪਣੇ ਕੋਲ ਇੱਕ ਦੋ ਪਸ਼ੂ ਹੁੰਦੇ ਨੇ, ਆਪਾਂ ਨੂੰ ਪਤਾ ਨਹੀਂ ਲੱਗਦਾ, ਕਿਉਂ ਘਰੇ ਵੀ ਦੁੱਧ ਰਹਿ ਜਾਂਦਾ, ਘਰੇ ਪੰਜ ਚਾਰ ਲੀਟਰ ਤਾਂ ਆਪਾਂ ਘਰੇ ਵਰਤਣ ਨੂੰ ਦੁੱਧ ਰੱਖ ਲੈਂਦੇ, ਉਹ ਰਹਿੰਦੀ ਰਹਿੰਦਾ। ਬਾਕੀ ਕਮੈਂਟ ਕਰਕੇ ਦੱਸਿਓ ਵੀ ਕਿਹੜਾ ਕਿੰਨੇ ਵਜੇ, ਜਿਵੇਂ ਹੁਣ ਦੋ ਢਾਈ ਵਜੇ ਆ, ਢਾਈ ਕੁ ਵਜੇ ਹੁਣ ਸੰਨੀ ਦਾ ਟਾਈਮ ਹੈ, ਸੰਨੀ ਪਾਵਾਂਗੇ ਆਪਾਂ। ਤੁਸੀਂ ਕਿਹੜੇ ਟਾਈਮ ਪਾਉਂਦੇ ਹੋ? ਮੈਂ ਢਾਈ ਤਿੰਨ ਕੁ ਵਜੇ ਜ਼ਿਆਦਾਤਰ ਪਾਉਂਦਾ, ਦਿਨ 'ਚ ਦੋ ਕੁ ਵਾਰੀ ਅੱਟ ਲੱਗ ਜਾਂਦਾ, ਫਿਰ ਚਰੀ ਮੱਕੀ ਚਰੀ ਵਗੈਰਾ, ਮੱਕੀ ਬੀਜੀ ਹੈ ਦੋ ਕਿੱਲੇ, ਮੱਕੀ ਮੁੱਕੀ ਚੱਲ ਜਾਂਦਾ ਹੈਗਾ। ਬਾਕੀ ਹੁਣ ਤਾਂ ਖੜੀਆਂ ਨੇ ਸਾਰੀਆਂ ਭੁੱਖੀਆਂ, ਹੁਣ ਆਪਾਂ ਹਰਾ ਪਾਵਾਂਗੇ ਇਹਨਾਂ ਨੂੰ। ਲੱਗ ਰਹੀਆਂ ਨੇ ਤਰਾਉਣ। ਦਾਣਾ ਦੂਣਾ ਤਾਂ ਆਪਣੇ ਯਾਰ ਆਮ ਨਾਰਮਲ ਘਰਾਂ 'ਚ ਕਿਹੜਾ ਪਾਉਂਦਾ, ਬਹੁਤ ਘੱਟ ਫੀਡ ਤੇ ਤਾਜ਼ੀ ਸੂਈ ਨੂੰ ਆਪਾਂ ਫੀਡ ਪਾ ਦਿੰਦੇ ਹਾਂ, ਊਂ ਤਾਂ ਬਹੁਤ ਘੱਟ, ਬੜਾ ਜ਼ਿਆਦਾ ਘੱਟ ਪਾਉਂਦੇ। ਇੱਕ ਉਹ ਤੁਹਾਨੂੰ ਹੋਰ ਚੀਜ਼ ਦਿਖਾਉਣਾ, ਖਲ 'ਚ ਇਹਦਾ ਪਾਏ ਦਾ ਫਾਇਦਾ ਕਿੰਨੀ, ਕੈਲਸ਼ੀਅਮ ਇਕੱਲਾ ਇਕੱਲਾ ਤਾਂ ਨਹੀਂ ਦਿੰਦਾ ਮੱਝਾਂ ਨੂੰ, ਆਪੇ ਕੈਲਸ਼ੀਅਮ ਖਲ 'ਚ ਹੀ ਪਾ ਦਿੰਦੇ ਹਾਂ ਦੋ ਤਿੰਨ ਗਲਾਸ ਜਿਹੜੇ ਹੁੰਦੇ ਆ। ਵੀ ਇਹਦਾ ਫਾਇਦਾ ਖਲ 'ਚ ਪਾਏ ਦਾ ਜਾਂ ਨਹੀਂ, ਦੱਸਿਓ। ਤਾਜ਼ੀ ਸੂਈ ਮੱਝ ਵਾਸਤੇ ਆਹ ਯੂਜ਼ ਕਰ ਰਹੇ ਆਪਾਂ ਵੀ ਫਾਇਦਾ, ਜੇ ਕਿਸੇ ਨੂੰ ਜਾਣਕਾਰੀ ਹੈਗਾ, ਆਪਾਂ ਤਾਂ ਐਡੀ ਵੀ ਨਹੀਂ। ਪ੍ਰਗਤੀ ਪਲੱਸ ਹੈ, ਸੰਤੁਲਿਤ ਪਸ਼ੂ ਆਹਾਰ ਵੀ ਕਹਿੰਦੇ ਵੀ ਇਹ ਨਾਲ ਦੁੱਧ ਦਾ ਫਾਇਦਾ ਵੀ ਵੱਧਦੀ ਹੈ, ਵੱਧਦਾ ਜਾਂ ਐਂ ਬਸ ਵੇਚਣ ਦੇ ਮਾਰੇ ਕਰੀ ਜਾਂਦੇ ਨੇ। ਕਾਰਗਿਲ ਦੀ ਹੈ ਪ੍ਰਗਤੀ ਪਸ਼ੂ ਪਲੱਸ। ਅਤੇ ਇੱਕ ਹੋਰ ਪਾਊਡਰ ਜਿਹਾ ਆਪਾਂ ਜਿਹੜਾ ਕੈਲਸ਼ੀਅਮ ਨਾਲ ਪਾ ਰਹੇ ਹਾਂ, ਉਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਗ੍ਰੀਨ ਰੇਟ ਮਿਕਸਚਰ ਵਗੈਰਾ ਪਾਊਡਰ ਹੈ ਜੀ।
ਫੋਰਟ ਵੀ ਡਾਇਰੈਕਟ ਖਲ 'ਚ ਹੀ ਪਾ ਦਿੰਦੇ ਨੇ। ਸੁਪਰ ਗ੍ਰੀਨ ਫੋਰਟ ਵੀ ਕਾਮਯਾਬ ਹੈ, ਨਹੀਂ ਕਾਮਯਾਬ ਮਿਨਰਲ ਮਿਕਸਚਰ, ਦੱਸਿਓ ਤੁਸੀਂ ਜ਼ਰੂਰ ਕਮੈਂਟ ਕਰਕੇ। ਮਿਸ਼ਨ ਹੋ ਗਿਆ ਕੰਪਲੀਟ, ਪਾਤਾ ਹਰਾ ਮੈਸਾਂ ਨੂੰ। ਦੇਖੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੰਨੇ ਵਾਰੀ ਆਪਾਂ ਕਿੰਨੇ ਵਜੇ ਹਰਾ ਪਾਉਂਦੇ ਤੇ ਕਿਹੜੀ ਖਲ, ਸਰ੍ਹੋਂ ਵਾਲੀ ਕੌੜੀ ਖਲ ਵਧੀਆ ਹੁੰਦੀ ਹੈ ਕਿ ਮਾੜੀ ਹੁੰਦੀ ਹੈ ਆਪਾਂ ਸਰ੍ਹੋਂ ਕੌੜੀ। ਤੇ ਜਿਹਨੇ ਖਰਚੇ ਬਾਰੇ ਫੁੱਲ ਵੀਡੀਓ ਦੇਖੀ, ਆਪਣੇ ਪੇਜ ਤੇ ਹੈਗੀ, ਉਹ ਚੈੱਕ ਕਰ ਲਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ। ਝੋਟੀ ਦੀ ਗਰੋਥ ਤੇ ਪਹਿਲੇ ਸੂਏ ਝੋਟੀ ਦੇਖੋ ਵੀ, ਸੋਹਣਾ ਜਾਨਵਰ, ਕੱਟੀ ਹੈ ਜੀ, ਦੇਖੋ ਹੈ ਗੱਲਬਾਤ। ਬਾਕੀ ਇਹ ਵੀ ਆਪਣੀਆਂ ਦੋ ਝੋਟੀਆਂ ਸੂਣ ਵਾਲੀਆਂ ਹੈਗੀਆਂ। ਸਾਰਿਆਂ ਦਾ ਧੰਨਵਾਦ ਵੀਡੀਓ 'ਚ ਜੁੜੇ ਰਹਿਣ ਲਈ।